ਦੇਖੋ ਜੀ, ਅੱਜ ਵਾਰਡ ਨੰਬਰ ਛੇ 'ਚ ਚੁਤਾਲੀ ਲੱਖ ਦੀ ਲਾਗਤ ਦੇ ਨਾਲ ਜਿਹੜਾ ਇੰਟਰਲੌਕ ਦੇ ਜਿਹੜੇ ਕੰਮ ਹੋਣੇ ਆ, ਗਲੀਆਂ ਬਣਨੀਆਂ, ਉਹਨਾਂ ਦਾ ਉਦਘਾਟਨ ਕੀਤਾ ਗਿਆ। ਮੈਂ ਬਹੁਤ ਵਧਾਈ ਦਿੰਦਾ ਵਾਰਡ ਵਾਸੀਆਂ ਨੂੰ, ਸਾਰੇ ਸਾਡੇ ਅੱਜ ਇੱਥੇ ਐਮਸੀ ਸਾਹਿਬ, ਇਸ ਵਾਰਡ ਦੇ ਐਮਸੀ ਜੌਂਟੀ ਜੀ ਇੱਥੇ ਮੌਜੂਦ ਨੇ, ਸਾਰੀ ਲੀਡਰਸ਼ਿਪ ਮੌਜੂਦ ਹੈ। ਮੈਂ ਬਹੁਤ ਵਧਾਈ ਦਿੰਦਾ। ਪਿਛਲੇ ਦਿਨ ਵੀ ਦਿਨੀ ਵੀ ਵਾਰਡ ਨੰਬਰ ਇਕੱਤੀ 'ਚ ਜਿਹੜਾ ਡਿਵੈਲਪਮੈਂਟ ਦੇ ਜਿਹੜੇ ਕੰਮਾਂ ਦਾ ਉਦਘਾਟਨ ਕੀਤਾ ਗਿਆ ਸੀ। ਆਈਂ ਪੂਰੇ ਬਰਨਾਲੇ 'ਚ ਜਿਹੜੇ ਵੱਖ-ਵੱਖ ਵਾਰਡਾਂ 'ਚ ਜਿੱਥੇ ਵੀ ਕੋਈ ਕੋਈ ਗਲੀ ਰਹਿੰਦੀ ਹੈ ਜਾਂ ਕਿਤੇ ਸੀਵਰੇਜ ਦਾ ਕੰਮ ਰਹਿੰਦਾ, ਸਾਰੇ ਕਿਤੇ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ। ਜਾਂ ਕਈ ਜਗ੍ਹਾ ਬਰਨਾਲੇ 'ਚ ਇਹ ਵੀ ਦਿੱਕਤ ਸੀ ਕਿ ਪੀਣ ਵਾਲੇ ਜਿਹੜੇ ਪਾਣੀ ਦੀ ਜਿਹੜੀ ਸਮੱਸਿਆ ਸੀ ਕਿ ਉੱਥੇ ਮਿਕਸ ਹੋ ਕੇ ਆਉਂਦਾ ਸੀ, ਕਿਉਂਕਿ ਪਾਈਪਾਂ ਕਈ ਪੀਣ ਵਾਲੀਆਂ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਪੁਰਾਣੀਆਂ ਪਈਆਂ ਹੋਈਆਂ ਨੇ ਤੇ ਉਹ ਸੀਵਰੇਜ ਦੇ ਪਾਣੀ ਨਾਲ ਮਿਕਸ ਹੋ ਕੇ ਗੰਦਾ ਪਾਣੀ ਆਉਂਦਾ ਸੀ। ਸੋ ਉਹ ਵੀ ਪੂਰੇ ਬਰਨਾਲੇ ਦੀ ਜਿਹੜੀ ਪਾਈਪਲਾਈਨ ਹੈ, ਆਉਣ ਵਾਲੇ ਦਿਨਾਂ 'ਚ ਅਸੀਂ ਸਾਰੀ ਜਿਹੜੀ ਹੈ ਚੇਂਜ ਕਰਵਾ ਰਹੇ ਹਾਂ। ਪੰਦਰਾਂ ਨੰਬਰ ਵਾਰਡ ਦਾ ਤਾਂ ਜਿਹੜਾ ਟੈਂਡਰ ਹੈ ਉਹ ਜਿਹੜਾ ਹੋ ਚੁੱਕਿਆ ਹੈਗਾ, ਬੜੀ ਜਲਦੀ ਉਹਦਾ ਵੀ ਕੰਮ ਸ਼ੁਰੂ ਹੋਣ ਵਾਲਾ। ਉਦੋਂ ਇਲਾਵਾ ਸੇਖਾ ਰੋਡ ਤੇ ਕਾਫੀ ਦਿੱਕਤ ਸੀ, ਜੰਡਾ ਰੋਡ ਤੇ ਕਾਫੀ ਦਿੱਕਤ ਸੀ, ਉਹ ਸਾਰੇ ਪੀਣ ਵਾਲੇ ਪਾਣੀ ਦਾ। ਤੇ ਜਿੱਥੇ ਬਰਨਾਲੇ ਜਿੱਥੇ ਵੀ ਸੀਵਰੇਜ ਰਹਿੰਦਾ ਹੈਗਾ, ਸਪੈਸ਼ਲ ਬਰਨਾਲੇ ਲਈ ਜਿਹੜਾ ਗ੍ਰਾਂਟ ਜਿਹੜੀ ਹੈ ਪਾਸ ਕਰਵਾਈ ਹੈ ਪਚਾਨਵੇਂ ਕਰੋੜ ਦੀ, ਉਹ ਬੜੀ ਜਲਦੀ ਜਿਹੜੇ ਉਹਦੇ ਵੀ ਕੰਮ ਜਿਹੜੇ ਬੜੀ ਜਲਦੀ ਜਿਹੜੀ ਹੈ ਸ਼ੁਰੂਆਤ ਹੋ ਜਾਊਗੀ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਪੂਰੇ ਬਰਨਾਲੇ 'ਚ ਕਿਤੇ ਵੀ ਜਗ੍ਹਾ ਨਾ ਪੀਣ ਵਾਲੇ ਪਾਣੀ ਦੀ, ਨਾ ਸੀਵਰੇਜ ਦੀ, ਨਾ ਗਲੀ ਦੀ ਸਮੱਸਿਆ ਆਉਣ ਵਾਲੇ ਦਿਨਾਂ ਜਿਹੜੀ ਉਹ ਨਹੀਂ ਰਹੂਗੀ।
ਸਰ, ਅੱਜ ਤੁਹਾਡੇ ਵੱਲੋਂ ਉਪਲੀ ਵੀ ਪਿੰਡ ਕੀਤਾ ਗਿਆ ਉਦਘਾਟਨ, ਉਹਦੇ ਬਾਰੇ ਕੀ ਕਹੋਗੇ?
ਉਪਲੀ 'ਚ ਜੀ ਜਿਵੇਂ ਤੁਹਾਨੂੰ ਪਤਾ ਕਿ ਪੂਰੇ ਬਰਨਾਲੇ ਜਿਹੜੇ ਛੱਪੜਾਂ ਦੇ ਨਵੀਨੀਕਰਨ ਦਾ ਜਿਹੜਾ ਕੰਮ ਹੈ ਚੱਲ ਰਿਹਾ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਰੇ ਬਰਨਾਲਾ ਵਾਸੀ ਜਾਣਦੇ ਆ, ਪਿੰਡਾਂ ਵਾਲੇ ਜਾਣਦੇ ਆ ਕਿ ਕਿਸੇ ਵੀ ਇੱਕ ਵੀ ਛੱਪੜ ਦਾ ਮੈਨੂੰ ਲੱਗਦਾ ਹੋ ਸਕਦਾ ਕਿਸੇ ਦਸ ਪਿੰਡਾਂ ਪਿੱਛੇ ਕੋਈ ਇੱਕ ਛੱਪੜ ਹੋਵੇ ਜਿਹਦਾ ਨਵੀਨੀਕਰਨ ਦਾ ਕੰਮ ਹੋਇਆ ਹੋਵੇ। ਤੁਸੀਂ ਸਾਰੇ ਪੱਤਰਕਾਰ ਭਰਾ ਕਵਰ ਕਰਦੇ ਰਹਿੰਦੇ ਹੋ। ਬਰਨਾਲੇ ਦਾ ਅੱਜ ਮੈਨੂੰ ਲੱਗਦਾ ਵੀ ਕੋਈ ਵੀ ਐਸਾ ਪਿੰਡ ਨਹੀਂ ਹੋਣਾ ਜਿਹਦਾ ਛੱਪੜ ਦਾ ਨਵੀਨੀਕਰਨ ਦਾ ਕੰਮ ਹੈ ਜਿਹੜਾ ਉਹ ਨਾ ਚੱਲ ਰਿਹਾ ਹੋਵੇ। ਅੱਜ ਤਕਰੀਬਨ ਸਤਾਹਠ ਲੱਖ ਦੀ ਲਾਗਤ ਦੇ ਨਾਲ ਜਿਹੜਾ ਛੱਪੜ ਦਾ ਉਪਲੀ ਦਾ ਨਵੀਨੀਕਰਨ ਹੋ ਰਿਹਾ, ਉਹਦੀ ਮੈਂ ਉਦਘਾਟਨ ਜਿਹੜਾ ਅੱਜ ਉੱਥੇ ਕੀਤਾ। ਇਹ ਤੋਂ ਇਲਾਵਾ ਸਾਰੇ ਪਿੰਡਾਂ 'ਚ ਤੁਸੀਂ ਦੇਖੋ, ਬੜਬਰ ਹੋ ਗਿਆ, ਭੈਣੀ ਹੋ ਗਿਆ, ਤੇ ਆਪਣੇ ਹਲਕੇ ਦਾ ਕਰਮਗੜ੍ਹ ਹੋ ਗਿਆ, ਪਿਛਲੇ ਦਿਨ ਉਦਘਾਟਨ ਕੀਤਾ, ਨੰਗਲ ਹੋ ਗਿਆ, ਠੁੱਲੇਵਾਲ ਹੋ ਗਿਆ, ਸੇਖਾ ਹੋ ਗਿਆ, ਝਲੂਰ ਹੋ ਗਿਆ। ਸਾਰੇ ਪਿੰਡਾਂ 'ਚ ਕਿਸੇ 'ਚ ਪੈਂਹਠ ਲੱਖ 'ਚ ਕਰੋੜ ਰੁਪਇਆ ਲਾ ਕੇ, ਕਿਸੇ ਦੋ ਛੱਪੜਾ ਡੇਢ ਕਰੋੜ ਰੁਪਇਆ ਲੱਗ ਰਿਹਾ, ਸਾਰੇ ਛੱਪੜਾਂ ਦਾ ਨਵੀਨੀਕਰਨ ਜਿਹੜਾ ਹੋ ਰਿਹਾ। ਮੈਨੂੰ ਲੱਗਦਾ ਵੀ ਘੱਟੋ ਘੱਟ ਪੰਦਰਾਂ ਕਰੋੜ ਤੋਂ ਪਲੱਸ ਰੁਪਇਆ ਘੱਟੋ ਘੱਟ ਛੱਪੜਾਂ ਦੇ ਨਵੀਨੀਕਰਨ ਤੇ ਜਿਹੜਾ ਉਹ ਲੱਗ ਰਿਹਾ।